ਆਮ ਬੰਦਾ ਹੋਵੇ ਜਿਹੜਾ ਨਸ਼ੇ ਵੇਚਦਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੁਸੀਂ ਪਿਛਲੇ ਦਿਨੀ ਸਾਰਿਆਂ ਨੇ ਦੇਖਿਆ ਹੋਊਗਾ ਘਰਾਂ ਦੇ ਘਟ ਆਏ ਜਾ ਰਹੇ ਨੇ ਜਿਹੜੇ ਨਜਾਇਜ਼ ਕਮਾਈਆਂ ਨਾਲ ਬਣਾਏ ਸੀ ਜਿਹੜੇ ਗਲਤ ਕਮਾਈਆਂ ਨਾਲ ਬਣਾਏ ਹੋਏ ਸੀ ਨਸ਼ਾ ਸਭ ਤੋਂ ਵੱਡਾ ਮੁੱਦਾ ਸੀਗਾ ਪੰਜਾਬ ਦਾ ਵੀ ਨਸ਼ਾ ਬਹੁਤ ਵਿਕਰੇ ਹੈ ਨਸ਼ੇ ਤੇ ਥੰਲ ਪੈਣੀ ਚਾਹੀਦੀ ਹੈ ਤੇ ਤੇ ਰੋਕ ਲਗਣੀ ਚਾਹੀਦੀ ਹੈ ਪਹਿਲਾ ਇਨਸਾਨ ਹੈ ਪੰਜਾਬ ਦੀ ਧਰਤੀ ਤੇ ਜਿਹਨੇ ਕਿਸੇ ਤੋਂ ਨਾ ਡਰਿਆ ਹੈ ਨਾ ਦਬਦਾ ਹੈ ਹਮੇਸ਼ਾ ਨਸ਼ੇ ਦੇ ਵਲਤਵਾਸ ਚੱਕੀਏ ਤਾਂ ਇਦਾਂ ਹੀ ਚੱਕਦੇ ਰਹਾਂ ਗਲਤ ਕੰਮ ਕਰਨ ਵਾਲੇ ਬੰਦੇ ਨਾਲ ਸਾਡੀ ਨਾ ਕਦੇ ਬਣੀ ਹੈ ਨਾ ਕਦੇ ਅੱਗੇ ਪੜੋ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦੀ ਆ ਜਿਹੜੇ ਆਪ ਮੁਹਾਰੇ ਚੱਲ ਕੇ ਆਪ ਮੋਟਰਸਾਈਕਲ ਚ ਤੇਲ ਪਵਾ ਕੇ ਸਾਨੂੰ ਅੱਗੋਂ ਲੈਣ ਜਾਂਦੇ ਆ ਤੇ ਇੰਨੇ ਚਾਹ ਨਾਲ ਲੈਣ ਜਾਂਦੇ ਕਿ ਸਾਡਾ ਹੌਸਲਾ ਹੋਰ ਵੱਧ ਜਾਂਦਾ ਵੀ बार-बार ਆਉਣਾ ਚਾਹੀਦਾ ਤੇ ਲੋਕਾਂ ਦੇ ਵਿੱਚ ਹੀ ਰਹਿਣਾ ਚਾਹੀਦਾ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਪਾਰਟੀ ਦੇ ਪੁਰਾਣੇ ਵਲੰਟੀਅਰ 2012 ਤੋਂ ਚੱਲੇ ਹੋਏ ਸਰਦਾਰ ਬਲਦੀਪ ਸਿੰਘ ਜੀ ਅੱਜ ਮਾਰਕੀਟ ਕਮੇਟੀ ਦੇ ਚੇਅਰਮੈਨ ਨਿਯੁਕਤ ਕੀਤੇ ਗਏ ਆ ਮੈਂ ਵੀਰ ਜੀ ਨੂੰ ਬਹੁਤ ਵਧਾਈ ਦੇਣੀ ਆ ਤੇ ਪਰਿਵਾਰ ਨੂੰ ਬਹੁਤ ਵਧਾਈ ਦੇਣੀ ਆ ਤੇ ਅੱਜ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਆ ਕਿ ਆਮ ਆਦਮੀ ਪਾਰਟੀ ਆ ਜਿਹੜੀ ਉਹ ਵਲੰਟੀਅਰਾਂ ਦੀ ਪਾਰਟੀ ਆ ਪਤਾ ਲੱਗਦਾ ਕਿਉਂਕਿ ਜਿਹੜਾ ਵਲੰਟੀਅਰ 2012 ਤੋਂ ਦਿਨ ਰਾਤ ਪਾਟੀ ਲਈ ਮਿਹਨਤ ਕਰ ਰਹੇ ਆ ਉਸ ਵਲੰਟੀਅਰ ਨੂੰ ਚੇਅਰਮੈਨੀਆਂ ਤੇ ਬਿਠਾਇਆ ਜਾ ਰਿਹਾ ਕੋਈ ਬਾਹਰੋਂ ਬੰਦਾ ਨਹੀਂ ਬਿਠਾਇਆ ਤੁਹਾਡੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਕਿੰਨੇ ਸਾਲਾਂ ਤੋਂ ਵੀਰਜੀ ਮਿਹਨਤ ਕਰ ਰਹੇ ਨੇ ਤੇ ਜਦ ਦੀ ਮੈਂ ਇੱਥੇ ਆਈ ਆ ਮੈਂ ਵੀਰਜੀ ਦੀ ਸਿਫਤਾਂ ਹੀ ਸੁਣ ਰਹੀ ਆ ਵੀ ਇਹਨੇ ਨਰਮ ਸੁਭਾਅ ਦੇ ਨੇ ਕਦੇ ਕਾਲੇ ਨਹੀਂ ਪੈਂਦੇ ਕੋਈ ਕੰਮ ਕਹਿ ਦਈਏ ਤਾਂ ਪਹਿਲਾਂ ਕੰਮ ਪੂਰਾ ਕਰਦੇ ਨੇ ਫਿਰ ਫੋਨ ਕਰਦੇ ਨੇ ਵੀ ਕੰਮ ਪੂਰਾ ਹੋ ਗਿਆ ਜੀ ਲਓ ਸੋ ਬਹੁਤ ਅਸੀਂ ਧੰਨਵਾਦ ਕਰਦੇ ਆ ਮੁੱਖ ਮੰਤਰੀ ਸਾਹਿਬ ਦਾ ਜਿਹੜੇ ਹਮੇਸ਼ਾ ਵਲੰਟੀਅਰਾਂ ਦੇ ਹੱਕ 'ਚ ਫੈਸਲਾ ਕਰਦੇ ਨੇ ਹਮੇਸ਼ਾ ਵਰਕਰ ਦੇ ਹੱਕ 'ਚ ਫੈਸਲਾ ਕਰਦੇ ਨੇ ਕਿਉਂਕਿ ਸਾਡੀ ਪਾਰਟੀ ਵਲੰਟੀਅਰਾਂ ਦੀ ਪਾਰਟੀ ਹੈ ਜਦੋਂ ਆਮ ਆਦਮੀ ਪਾਰਟੀ ਨੇ ਸੰਘਰਸ਼ ਸ਼ੁਰੂ ਕੀਤਾ ਤਾਂ ਇਹੋ ਜਿਹੇ ਵੀਰ ਸੀਗੇ ਜਿਹੜੇ ਨਾਲ ਖੜੇ ਹੋਏ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਮਿਹਨਤ ਕਰਦੇ ਰਹੇ ਕਿਉਂਕਿ ਉਦੋਂ ਤੋਂ ਪਾਰਟੀ ਦਾ ਕੋਈ ਢਾਂਚਾ ਵੀ ਨਹੀਂ ਸੀਗਾ ਕੋਈ ਨਾਲ ਵੀ ਨਹੀਂ ਸੀ ਚੱਲਦਾ ਸੋ ਇਹੋ ਜਿਹੇ ਵੀਰ ਜਿਹੜੇ ਨਾਲ ਚੱਲੇ ਆ ਜੋ ਵੱਡੇ ਵੱਡੇ ਅਹੁਦਿਆਂ ਤੇ ਬੈਠ ਰਿਹਾ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਆਮ ਘਰਾਂ ਦੇ ਲੋਕ ਨੇ ਜਿਹੜੇ ਉਹ ਇਹ ਜੀ ਕੁਰਸੀਆਂ ਤੇ ਬੈਠ ਰਹੇ ਨੇ ਤੇ ਹਮੇਸ਼ਾ ਹੀ ਯਕੀਨ ਹੁੰਦਾ ਹੈ ਕਿ ਆਮ ਘਰ ਦਾ ਬੰਦਾ ਜਦੋਂ ਇਹ ਜੀ ਕੁਰਸੀ ਤੇ ਬੈਠਦਾ ਤਾਂ ਉਹ ਆਮ ਲੋਕਾਂ ਦੀ ਜੀ ਸੋਚੂਗਾ ਉਹ ਕਦੇ ਵੱਡੇ ਬੰਦੇ ਦੇ ਹੱਕ 'ਚ ਫੈਸਲਾ ਨਹੀਂ ਲਾਊਗਾ ਉਹ ਹਮੇਸ਼ਾ ਉਹਨੂੰ ਯਾਦ ਰਹਿੰਦਾ ਹੈ ਕਿ ਜਿਹੜੀਆਂ ਕੁਰਸੀਆਂ ਨੇ ਚਾਹੇ ਕੋ ਚੇਅਰਮੈਨ ਬਣ ਜੇ ਐਮਐਲਏ ਬਣ ਜੇ ਮੰਤਰੀ ਬਣ ਜੇ ਉਹ ਲੋਕਾਂ ਨੇ ਬਣਾਇਆ ਤੇ ਲੋਕਾਂ ਨੇ ਹੀ ਦੁਬਾਰਾ ਬਣਾਉਣਾ ਜੇ ਲੋਕਾਂ 'ਚ ਰਹਾਂਗੇ ਕੁਰਸੀ ਤੇ ਬਿਠਾਉਣਗੇ ਨਹੀਂ ਤਾਂ ਲੋਕਾਂ ਨੂੰ ਇੱਕ ਵੋਟ ਪਾਣੀ ਆਪਾਂ ਤਾਂ ਸਰਕਾਰਾਂ ਮੈਂਡ ਚ ਬਦਲ ਲੈਣੇ ਆ। ਸੋ ਤੁਹਾਡੇ ਕੋਲ ਇੰਨੀ ਪਾਵਰ ਹੈ। ਮੈਂ ਸਾਰੇ ਅੱਜ ਤੁਹਾਡੇ ਨਗਰ ਦਾ ਧੰਨਵਾਦ ਕਰਦੀ ਆ ਕਿ ਨਗਾਤਾਰ ਤੁਸੀਂ ਐਮ ਐਮ ਐਲ ਏ ਬਣਾਇਆ ਵੀਰਜੀ ਨੂੰ ਜੈਕਸ਼ਨ ਰੋੜੀ ਜੀ ਨੂੰ ਦੂਸਰੀ ਵਾਰ ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਵੀਰਜੀ ਨੇ ਦੁਆਬੇ ਚ ਪਹਿਲਾ ਬੂਟਾ ਗੜ ਸ਼ੰਕਰ ਦੀ ਧਰਤੀ ਨੇ ਲਾਇਆ ਆਮ ਆਦਮੀ ਪਾਰਟੀ ਦਾ ਅਸੀਂ ਹਮੇਸ਼ਾ ਤੁਹਾਡੇ ਕਰਜ਼ਦਾਰ ਰਹਾਂਗੇ ਨਹੀਂ ਰਹਾਂਗੇ। ਤੁਸੀਂ ਸਾਰੇ ਜਾਣਦੇ ਹੋ ਆਮ ਆਦਮੀ ਪਾਰਟੀ ਦੇ ਕਮਾਂ ਨੂੰ ਮੁੱਖ ਮੰਤਰੀ ਸਾਹਿਬ ਦੇ ਕੰਮ ਜਿਹੜੇ ਉਹ ਨਿਰੰਤਰ ਕਰ ਰਹੇ ਨੇ ਸਭ ਤੋਂ ਵੱਡੀ ਗੱਲ ਹੈ ਜਿਵੇਂ ਨਸ਼ਿਆਂ ਦੀ ਗੱਲ ਆਈ ਹੈ ਨਸ਼ਾ ਸਭ ਤੋਂ ਵੱਡਾ ਮੁੱਦਾ ਸੀਗਾ ਪੰਜਾਬ ਦਾ ਵੀ ਨਸ਼ਾ ਬਹੁਤ ਵਿਕ ਰਿਹਾ ਹੈ ਨਸ਼ੇ ਤੇ ਠੱਲ ਪੈਣੀ ਚਾਹੀਦੀ ਹੈ ਇੱਥੇ ਤੇ ਰੋਕ ਲੱਗਣੀ ਚਾਹੀਦੀ ਹੈ ਬੜੀਆਂ ਸਰਕਾਰਾਂ ਆਈਆਂ ਗੱਲਾਂ ਕੀਤੀਆਂ ਅਖਬਾਰਾਂ 'ਚ ਇਸ਼ਤਿਹਾਰ ਦੇ ਇੱਥੇ ਟੀਵੀ ਤੇ ਬੋਲੇ ਪਰ ਕਿਸੇ ਨੇ ਕਦੇ ਕੋਈ ਪਹਿਲ ਕਦਮੀ ਨਹੀਂ ਦਿਖਾਈ ਸਾਰੇ ਅੰਦਰ ਖਾਤੇ ਰਲ ਜਾਂਦੇ ਸੀ ਵੀ ਆਪਾਂ ਨੂੰ ਕੀ ਲੋੜ ਹੈ ਮਾੜੇ ਬੰਦਿਆਂ ਨਾਲ ਕਾਹਤੇ ਮੱਥਾ ਲਾਉਣਾ ਹੈ ਪਹਿਲਾ ਇਨਸਾਨ ਹੈ ਪੰਜਾਬ ਦੀ ਧਰਤੀ ਤੇ ਜਿਹਨੇ ਕਿਸੇ ਤੋਂ ਨਾ ਡਰਿਆ ਐ ਨਾ ਦਬਦਾ ਹਮੇਸ਼ਾ ਨਸ਼ੇ ਦੇ ਵਰਤਵਾਸ ਚੱਕੀਏ ਤਾਂ ਐਦਾਂ ਹੀ ਚੱਕਦੇ ਰਹਿਾਂਗੇ ਛੱਡਾ ਵਾਦਾ ਤੁਹਾਡੇ ਨਾਲ ਨਸ਼ੇ ਦੇ ਉੱਤੇ ਜਿਹੜਾ ਪੀਲਾ ਪੰਜਾਓ ਨਿਰੰਤਰ ਚੱਲਦਾ ਰਹੂਗਾ ਚਾਹੇ ਕੋਈ ਪੋਲੀਟੀਸ਼ਨ ਹੋਵੇ ਚਾਹੇ ਕੋਈ ਆਫੀਸਰ ਹੋਵੇ ਚਾਹੇ ਕੋਈ ਆਮ ਬੰਦਾ ਹੋਵੇ ਜਿਹੜਾ ਨਸ਼ੇ ਵੇਚਦਾ ਉਹ برداشت ਨਹੀਂ ਕੀਤਾ ਚਾਹੂਗਾ ਤੁਸੀਂ ਪਿਛਲੇ ਦਿਨੀ ਸਾਰਿਆਂ ਨੇ ਦੇਖਿਆ ਹੋਊਗਾ ਘਰਾਂ ਦੇ ਘਟ ਆਏ ਜਾ ਰਹੇ ਨੇ ਜਿਹੜੇ ਨਜਾਇਜ਼ ਕਮਾਈਆਂ ਨਾਲ ਬਣਾਏ ਸੀ ਜਿਹੜੇ ਗਲਤ ਕਮਾਈਆਂ ਨਾਲ ਬਣਾਏ ਹੋਏ ਸੀ ਕਿਸੇ ਤੇ ਕੋਈ ਰਹਿਤ ਨਹੀਂ ਗਿਆ ਕਿਸੇ ਨਾਲ ਕੋਈ ਭਾਈਚਾਰਾ ਨਹੀਂ ਗਿਆ ਸਾਡਾ ਗਲਤ ਕੰਮ ਕਰਨ ਵਾਲੇ ਬੰਦੇ ਨਾਲ ਸਾਡੀ ਨਾ ਕਦੇ ਬਣੀ ਆ ਨਾ ਕਦੇ ਅੱਗੇ ਵੜੂ ਜਦੋਂ ਤੁਸੀਂ ਇੰਨਾ ਪਿਆਰ ਦਿਖਾਉਂਦੇ ਹੋ ਸਾਡਾ ਹੌਸਲਾ ਉਹੀ ਵੱਧ ਜਾਂਦਾ ਸਾਡਾ ਦਿਲ ਕਰਦਾ ਵੀ ਹੋਰ ਕੰਮ ਕਰੀਏ ਲੋਕਾਂ ਲਈ ਕੰਮ ਕਰੀਏ ਪਬਲਿਕ 'ਚ ਹੀ ਰਹਿਣਾ ਤੁਸੀਂ ਦੇਖਿਆ ਹੋਊਗਾ ਕਿ ਪੁਰਾਣੀਆਂ ਸਰਕਾਰਾਂ ਹੁੰਦੀਆਂ ਸੀ ਐਮਐਲਏ ਲੱਭਦਾ ਨਹੀਂ ਸੀ ਹੁੰਦਾ ਮੰਤਰੀ ਲੱਭਦਾ ਨਹੀਂ ਸੀ ਹੁੰਦਾ ਕਿਸੇ ਨੂੰ ਮਿਲਣਾ ਪੈਂਦਾ ਸੀ 10 ਵਾਰ ਅਪੁਆਇੰਟਮੈਂਟ ਲੈਣੀ ਪੈਂਦੀ ਸੀ ਵੀ ਆ ਸਾਡਾ ਕੰਮ ਹੈ ਜੀ ਸਾਡਾ ਕੰਮ ਕਰਾ ਦਿਓ ਇੱਕ ਵਾਰ ਸੁਣ ਤਾਂ ਲੋ ਕਰਾਉਣਾ ਤਾਂ ਦੂਰ ਦੀ ਗੱਲ ਹੁੰਦੀ ਸੀ ਆਮ ਆਦਮੀ ਪਾਰਟੀ ਦੀ ਜਦ ਤੋਂ ਸਰਕਾਰ ਬਣੀ ਹੈ ਸਾਡੇ ਲੀਡਰ ਥੋੜੇ ਵਿੱਚ ਫਿਰ ਰਹੇ ਨੇ ਤੁਹਾਡੇ ਦੁੱਖਾਂ ਸੁੱਖਾਂ 'ਚ ਕਮਾਂਕਾਰਾਂ 'ਚ ਜਿੰਨਾ ਹਿੱਸਾ ਹੋ ਸਕਦਾ ਹੈ ਅਸੀਂ ਕੋਸ਼ਿਸ਼ ਕਰਦੇ ਆ ਕਿ ਵੱਧ ਤੋਂ ਵੱਧ ਪਾਈਏ ਤੁਹਾਡੇ ਵਿੱਚ ਰਹੀਏ ਕਿਉਂਕਿ ਆਮ ਘਰਾਂ ਦੇ ਲੋਕ ਆ ਅਸੀਂ ਤਾਂ ਕੋਈ ਵੱਡੇ ਵੱਡੇ ਮਹਿਲ ਪਹਿਲਾਂ ਦੇਖੇ ਨਹੀਂ ਸੀ ਸਾਰੇ ਆਮ ਘਰਾਂ ਦੇ ਸੀਗੇ ਤੇ ਸਾਡਾ ਦਿਲ ਵੀ ਤੁਹਾਡੇ ਵਿੱਚ ਹੀ ਲੱਗਦਾ ਸੋ ਸੋ ਲੱਗੇ ਰੱਬ ਦੀ ਇੱਕ ਗੱਲ ਤੁਸੀਂ ਜਾਣ ਲਿਓ ਸਾਡਾ ਵੱਡੀਆਂ ਵੱਡੀਆਂ ਕੋਠੀਆਂ 'ਚ ਜੀਵ ਹੀ ਨਹੀਂ ਲੱਗਦਾ ਸਾਡਾ ਜੀ ਤੁਹਾਡੇ ਵਿੱਚ ਹੀ ਲੱਗਦਾ ਆ ਕੇ ਸੋ ਬਹੁਤ ਤੁਹਾਡਾ ਧੰਨਵਾਦ ਕਰਦੀ ਆ ਮੈਂ ਤੁਸੀਂ ਇਹ ਦੇਖਿਆ ਹੋਊਗਾ ਕਿ ਸਰਕਾਰ ਹੈ ਜਿਹੜੀ ਉਹ ਤੁਹਾਡੇ ਬੱਚਿਆਂ ਬਾਰੇ ਫੈਸਲੇ ਲੈ ਰਹੀ ਹੈ ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਵੀ ਤੁਹਾਡੇ ਬੱਚੇ ਨੇ ਜਿਹੜੇ ਆ ਪੰਜਾਬ ਦੇ ਉਹ ਇੱਥੇ ਹੀ ਪੜਨ ਲਿਖਣ ਇੱਥੇ ਹੀ ਨੌਕਰੀ ਕਰਨ ਅੱਜ ਸਕੂਲਾਂ 'ਚ ਸਿੱਖਿਆ ਕ੍ਰਾਂਤੀ ਵਰਗੀਆਂ ਵਧੀਆਂ ਮੁਹਿੰਮਾਂ ਚੇੜੀਆਂ ਹੋਈਆਂ ਸਰਕਾਰ ਨੀਤੀ ਦੇ 'ਚ ਹਰ ਪਿੰਡ ਨੂੰ ਹਰ ਸਕੂਲ ਨੂੰ ਗ੍ਰਾਂਟ ਦਿੱਤੀ ਜਾ ਰਹੀ ਹੈ ਜਿੱਥੇ ਕਮਰੇ ਪਾਉਣ ਦੀ ਲੋੜ ਹੈ ਕਮਰੇ ਪਾਏ ਜਾ ਰਹੇ ਨੇ ਜਿੱਥੇ ਟੀਚਰ ਪ੍ਰੋਵਾਈਡ ਕਰਨ ਦੀ ਲੋੜ ਹੈ ਟੀਚਰ ਪ੍ਰੋਵਾਈਡ ਕੀਤੇ ਜਾ ਰਹੇ ਨੇ ਪਹਿਲਾਂ ਤੁਸੀਂ ਦੇਖਿਆ ਹੋਊਗਾ ਪ੍ਰਾਣੀਆ ਸਰਕਾਰਾਂ 'ਚ ਟੀਚਰ ਹਮੇਸ਼ਾ ਧਰਨਾ ਲਾਉਂਦੀ ਦਿਖਦੇ ਸੀ ਕਿਉਂਕਿ ਕੱਚੇ ਹੁੰਦੇ ਸੀ ਜਾਂ ਜਿਹੜੇ ਲੱਗੇ ਹੁੰਦੇ ਸੀ ਉਹਨਾਂ ਦੀਆਂ ਤਨਖਾਹਾਂ ਇੰਨੀਆਂ ਥੋੜੀਆਂ ਹੁੰਦੀਆਂ ਸੀ ਵੀ ਘਰਾਂ ਦੇ ਗੁਜ਼ਾਰੇ ਨਹੀਂ ਸੀ ਚੱਲਦੇ ਮੁੱਖ ਮੰਤਰੀ ਸਾਹਿਬ ਨੇ ਸੋਚਿਆ ਵੀ ਇਹ ਜਿਹੜੇ ਟੀਚਰ ਨੇ ਪੜਾਉਣਾ ਕੀ ਹੈ ਜਿਹੜਾ ਆਪ ਹੀ ਵਿਚਾਰਾ ਦੁਖੀ ਫਿਰਦਾ ਸੋ ਸਰਕਾਰ ਬਣਨ ਤੋਂ ਬਾਅਦ ਕੱਚੇ ਅਧਿਆਪਕਾਂ ਨੂੰ ਪੱਕੇ ਵੀ ਕੀਤਾ ਗਿਆ ਜਿਨ੍ਹਾਂ ਦੀਆਂ ਤਨਖਾਹਾਂ ਕੱਟ ਸੀਗੀਆਂ ਉਹਨਾਂ ਦੀਆਂ ਤਨਖਾਹਾਂ ਵੀ ਵਧਾਈਆਂ ਜਾ ਰਹੀਆਂ ਨੇ ਤੇ ਅੱਜ ਸਾਨੂੰ ਕਹਿੰਦੇ ਆ ਬਹੁਤ ਖੁਸ਼ੀ ਹੁੰਦੀ ਹੈ ਕਿ ਪੰਜਾਬ ਦਾ ਕੋਈ ਵੀ ਸਕੂਲ ਇਹੋ ਜਿਹਾ ਨਹੀਂ ਹੈਗਾ ਜਿੱਥੇ ਟੀਚਰ ਨਾ ਹੋਵੇ ਹਰ ਸਕੂਲ ਚ ਟੀਚਰ ਨੇ ਤੇ ਵਧੀਆ ਕੁਆਲੀਫਾਈਡ ਟੀਚਰਸ ਨੇ ਮੈਂ ਪਿਛਲੇ ਦਿਨੀ ਕਿਸੇ ਕਾਲਜ ਚ ਗਈ ਤੇ ਮੈਨੂੰ ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਜਲਦੀ ਸਰਕਾਰ ਆਈ ਹੈ 3 ਸਾਲ ਹੋ ਗਏ ਹਰ ਸਾਲ 100 150 ਬੱਚਾ ਵਾਧ ਐਡਮਿਸ਼ਨ ਲੈਂਦਾ ਹਰ ਸਾਲ ਬੱਚਿਆਂ ਦੀ ਜਿਹੜੀ ਸਟਰੈਂਥ ਆਉਦ ਰਹੀ ਹੈ ਤੇ ਸਾਨੂੰ ਮੰਗ ਆਉਂਦੀ ਹੈ ਵੀ ਸਟਰੈਂਥ ਹੋਰ ਵਧਾ ਦਿੱਤੀ ਜਾਵੇ ਕਿਉਂਕਿ ਬੱਚੇ ਹੁਣ ਇੱਥੇ ਰਹਿ ਕੇ ਪੜਨਾ ਚਾਹੁੰਦੇ ਨੇ ਕਿਉਂਕਿ ਉਹਨਾਂ ਨੂੰ ਆਸ ਹੋ ਗਈ ਕਿ ਕਿ ਮੁੱਖ ਮੰਤਰੀ ਸਾਹਿਬ ਜੇ ਅਸੀਂ ਇੱਥੇ ਹੀ ਪੜਾਂਗੇ ਲਿਖਾਂਗੇ ਸਾਨੂੰ ਇੱਥੇ ਹੀ ਨੌਕਰੀ ਦੇਣਗੇ ਪਹਿਲਾਂ ਆਸੀਂ ਨਹੀਂ ਸੀ ਸਾਡੇ ਬੱਚਿਆਂ ਨੂੰ ਬੱਚਾ ਬਾਹਰ ਵੀ ਕਰਦਾ ਸੀ ਤਾਂ ਹਮੇਸ਼ਾ ਮਾਪਿਆਂ ਨੂੰ ਇੱਕ ਕੱਲ ਕਹਿੰਦਾ ਸੀ ਚਾਹੇ ਜਿਵੇਂ ਮਰਜ਼ੀ ਕਰ ਜਾ ਚੱਕ ਕੇ ਮੈਨੂੰ ਬਾਹਰ ਭੇਜ ਦਿਓ ਮੈਂ ਉੱਥੇ ਕਮਾ ਲੂੰਗਾ ਅੱਜ ਸਾਡੇ ਬੱਚੇ ਪੰਜਾਬ ਚ ਰਹਿ ਕੇ ਪੜ ਰਹੇ ਨੇ ਲਿਖ ਰਹੇ ਨੇ ਨੌਕਰੀਆਂ ਲੈ ਰਹੇ ਨੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਪੰਜਾਬ ਦੀ ਸੇਵਾ ਕਰਨ ਜਿਵੇਂ ਪਹਿਲਾਂ ਦੱਸ ਰਹੇ ਸੀਗੇ ਕਿ ਅੱਜ ਮੈਡਮ ਵਰਗੇ ਕੁੜੀਆਂ ਅਫਸਰ ਲੱਗ ਰਹੀਆਂ ਨੇ ਸਾਡੇ ਪੰਜਾਬ ਦੇ ਧੀਆਂ ਪੁੱਤ ਨੇ ਉਹ ਵੱਡੇ ਵੱਡੇ ਰੈਂਕ ਤੇ ਜਾ ਰਹੇ ਨੇ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਪਿੰਡਾਂ 'ਚ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ ਕਦੇ ਕਿਸੇ ਨੇ ਸੋਚਿਆ ਨਹੀਂ ਹੋਊਗਾ ਕਿਸੇ ਸਰਕਾਰ ਨੇ ਵੀ ਪਿੰਡਾਂ 'ਚ ਵੀ ਅਸੀਂ ਲਾਇਬ੍ਰੇਰੀਆਂ ਬਣਾਈਆਂ ਏ ਉੱਥੇ ਵੀ ਅਸੀਂ ਏਸੀ ਲਾਈਏ ਜਿਹੜੇ ਬੱਚੇ ਪੜ੍ਹ ਲਿਖ ਸਕਦੇ ਨੇ ਜਿਨ੍ਹਾਂ ਦਾ ਸ਼ੌਕ ਹੈ ਵੀ ਅਸੀਂ ਪੜ੍ਹੀਏ ਉੱਥੇ ਬੈਠ ਕੇ ਪੜ੍ਹਨ ਲਿਖਣ ਤੇ ਕੋਈ ਨਾ ਕੋਈ ਵੱਡਾ ਐਗਜ਼ਾਮ ਕਲੀਅਰ ਕਰਨ ਤੇ ਮਾਂ ਪਿਓ ਦਾ ਨਾਮ ਰੌਸ਼ਨ ਕਰੋ ਸੋ ਬਹੁਤ ਮਹਿਮਾ ਸਰਕਾਰ ਨੇ ਤੁਹਾਡੇ ਸਾਰੇ ਨਾਲ ਛੇੜ ਰੱਖੀਆਂ ਨੇ ਸਾਨੂੰ ਤੁਹਾਡੇ ਪਿਆਰ ਦੀ ਸਤਿਕਾਰ ਦੀ ਇਸੇ ਤਰੀਕੇ ਨਾਲ ਲੋੜ ਹਮੇਸ਼ਾ ਰਹੂਗੀ ਕਿਉਂਕਿ ਜਦੋਂ ਤੁਹਾਡਾ ਪਿਆਰ ਹੋਊਗਾ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਹੁੰਦਾ ਮੈਂ ਹੋਰ ਕੰਮ ਕਰਾਂ ਦੁੱਖ ਨੇ ਹੌਸਲੇ ਨਾਲ ਕੰਮ ਕੀਤੇ ਜਾਂਦੇ ਜਿਵੇਂ ਤੁਸੀਂ ਲੁਧਿਆਣਾ ਦਾ ਰਿਜ਼ਲਟ ਪਿੱਛੇ ਦੇਖਿਆ ਕਿ ਆਮ ਆਦਮੀ ਪਾਰਟੀ ਦੀ ਵਧੀਆ ਲੀਡ ਨਾਲ ਜਿੱਤ ਹੋਈ ਹੈ ਮੈਂ ਇਹਦਾ ਵੀ ਧੰਨਵਾਦ ਕਰਦੀ ਹਾਂ ਸਾਰੀ ਪਬਲਿਕ ਦਾ ਜਿਨ੍ਹਾਂ ਨੇ ਇਹਨਾਂ 'ਤੇ ਭਰ ਕੀਤਾ ਆਮ ਆਦਮੀ ਪਾਰਟੀ ਨੂੰ ਸੋ ਸਰਕਾਰ ਹਮੇਸ਼ਾ ਲੋਕਾਂ ਦੇ ਹੱਕ 'ਚ ਫੈਸਲੇ ਲੈਂਦੀ ਹੈ ਤੁਸੀਂ ਦੇਖਿਆ ਹੋਊਗਾ ਕਿ ਸਭ ਤੋਂ ਵੱਡੀ ਗੱਲ ਸੀ ਸਾਡਾ ਜਿਹੜਾ ਮੈਡੀਕਲ ਫੈਸਿਲਿਟੀ ਹੈ ਜਿਹੜੀ ਸਿਹਤ ਸੁਵਿਧਾਵਾਂ ਨੇ ਉਹਨਾਂ 'ਚ ਬਹੁਤ ਕਮੀ ਸੀ ਜੇ ਕਿਸੇ ਮਾਂ ਭੈਣ ਨੂੰ ਇਲਾਜ ਕਰਾਉਣਾ ਪੈਂਦਾ ਸੀ ਉਹਨੂੰ ਪਤਾ ਲੱਗ ਜਾਂਦਾ ਸੀ ਵੀ ਮੇਰਾ 2-3 ਹਜ਼ਾਰ ਦਾ ਖਰਚਾ ਹੋਊਗਾ ਮੈਂ ਕਿੱਥੋਂ ਭਰੂੰਗੀ ਅਗਲੇ ਮਹੀਨੇ ਡਾਕਟਰ ਨੇ ਦੁਬਾਰਾ ਬੁਲਾ ਲੈਣਾ ਹੈ ਵੀ ਦੁਬਾਰਾ ਚੈੱਕਅਪ ਕਰਾਣ ਆ ਜਿਓ ਬਹੁਤ ਔਖਾ ਹੁੰਦਾ ਸੀ ਸੋ ਜਿਹੜਾ ਮਾਡਲ ਸੀਗਾ ਦਿੱਲੀ ਦਾ ਮੱਲਾ ਕਲੀਨਿਕ ਦਾ ਉਹ ਮਾਡਲ ਪੰਜਾਬ ਚ ਲੈ ਕੇ ਆਏ ਤੁਹਾਡੇ ਅੱਜ ਫ੍ਰੀ ਇਲਾਜ ਹੋ ਰਿਹਾ ਫ੍ਰੀ ਟੈਸਟ ਹੋ ਰਹੇ ਨੇ ਫ੍ਰੀ ਦਵਾਈਆਂ ਮਿਲ ਰਹੀਆਂ ਨੇ ਇਹ ਆਮ ਆਦਮੀ ਪਾਰਟੀ ਦਾ ਮਾਡਲ ਹੈ ਤੁਸੀਂ ਦੇਖਿਆ ਹੋਊਗਾ ਸੜਕਾਂ ਤੇ ਮੈਂ ਕਈ ਵਾਰ ਰਸਤੇ ਚ ਜਾਂਦੀ ਦੇਖਦੀ ਆ ਕੱਲ ਪਰਸੋਂ ਦੀ ਗੱਲ ਹੈ ਮੈਂ ਦੇਖਿਆ ਕਿਸੇ ਦਾ ਐਕਸੀਡੈਂਟ ਹੋਇਆ ਹੋਇਆ ਸੀਗਾ ਤੇ ਉੱਥੇ ਐਸਐਸਫ ਜਿਹੜੀ ਸੜਕ ਸੜਕ ਸੁਰੱਖਿਆ ਫੋਰਸ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਬਣਾਈ ਹੈ ਉੱਥੇ ਉਹ 2 ਮਿੰਟਾਂ ਚ ਪਹੁੰਚ ਗਈ ਤੇ ਜਿਹੜੇ ਜਿਹੜੇ ਫੱਟੜ ਹੋ ਗਏ ਸੀ ਜਿਨ੍ਹਾਂ ਨੂੰ ਇਲਾਜ ਕਰਾਉਣ ਦੀ ਲੋੜ ਸੀ ਉਹਨਾਂ ਦਾ ਪਹਿਲੇ ਇਲਾਜ ਕਰਾਇਆ ਜਾਂਦਾ ਫਿਰ ਉਹਨਾਂ ਤੇ ਕੋਈ ਜਿਹੜੀ ਬੰਤੀ ਕਾਰਵਾਈ ਉਹ ਕੀਤੀ ਜਾਂਦੀ। ਸੋ ਸਾਨੂੰ ਹਮੇਸ਼ਾ ਇਹ ਰਹਿੰਦਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਬੱਚੇ ਨੇ ਉਹ ਬਾਹਰ ਨੂੰ ਨਾ ਮੂੰਹ ਕਰਨ ਮੇਰੀ ਬੇਨਤੀ ਹੈ ਤੁਹਾਡੇ ਵੀ ਬੱਚੇ ਹੋਣਗੇ ਤੁਹਾਡੀਆਂ ਵੀ ਧੀਆ ਹੋਣਗੀਆਂ ਉਹਨਾਂ ਨੂੰ ਇੱਥੇ ਹੀ ਰਹਿ ਕੇ ਪੜ੍ਹਾਓ ਲਿਖਾਓ ਉਹ ਪੰਜਾਬ ਦੀ ਸੇਵਾ ਕਰਨ। ਕਈ ਵਾਰ ਅਸੀਂ ਪਿੰਡਾਂ 'ਚ ਜਾਂਦੇ ਆ ਤੇ ਜਾ ਕੇ ਪੁੱਛੀਦਾ ਵੀ ਬਾਪੂ ਜੀ ਬੱਚੇ ਨੇ ਬੱਚੇ ਤਾਂ ਬਾਹਰ ਨਹੀਂ। ਬੱਚੇ ਤਾਂ ਚਲੇ ਗਏ ਇੱਥੇ ਤਾਂ ਵਧੀਆ 10 ਸਾਲ ਪਹਿਲਾਂ ਹੀ ਚਲੇ ਗਏ ਸੀ ਉਹ ਤਾਂ ਉੱਥੇ ਸੈੱਟ ਨੇ ਹੁਣ ਪਰ ਹੁਣ ਉਹ ਵਾਪਸ ਆਉਣਾ ਚਾਹੁੰਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਰਕਾਰ ਵਧੀਆ ਆ ਗਈ ਅਸੀਂ ਇੱਥੇ ਵੀ ਰਹਿ ਕੇ ਕੋਈ ਕੰਮਕਾਰ ਕਰ ਸਕਦੇ ਹਾਂ ਕੋਈ ਬਿਜ਼ਨਸ ਕਰ ਸਕਦੇ ਹਾਂ ਕਿਉਂਕਿ ਸਰਕਾਰ ਹਮੇਸ਼ਾ ਪ੍ਰਮੋਟ ਕਰਦੀ ਹੈ ਕਿ ਤੁਸੀਂ ਆ ਕੇ ਪੰਜਾਬ 'ਚ ਇਨਵੈਸਟ ਕਰੋ ਕੋਈ ਬਿਜ਼ਨਸ ਕਰਨਾ ਹੈ ਕੋਈ ਨੌਕਰੀ ਕਰਨੀ ਹੈ ਪੰਜਾਬ ਦੀ ਧਰਤੀ ਤੇ ਰਹਿ ਕੇ ਮੈਂ ਅੱਜ ਤੁਹਾਡੇ ਸਾਰਿਆਂ ਦਾ ਵੀਰਾਂ ਦਾ ਧੰਨਵਾਦ ਕਰਦੀ ਹਾਂ ਬਹੁਤ ਗਿਣਤੀ 'ਚ ਤੁਸੀਂ ਇੱਥੇ ਪਹੁੰਚੇ ਹੋ ਤੇ ਮੈਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਵੀ ਮੰਗਦੀ ਹਾਂ ਕਿ ਜਗ੍ਹਾ ਥੋੜੀ ਪੈ ਗਈ ਬੈਠਣ ਨੂੰ ਪਰ ਤੁਹਾਡਾ ਪਿਆਰ ਹੈ ਵੀ ਤੁਸੀਂ 1 ਘੰਟੇ ਤੋਂ ਖੜੇ ਹੋ ਕੇ ਸਾਰਿਆਂ ਦੀ ਗੱਲ ਸੁਣ ਰਹੇ ਹੋ ਇੰਨੀ ਗਰਮੀ ਹੈ ਜੂਨ ਦਾ ਮਹੀਨਾ ਚੱਲਦਾ ਹੋਵੇ ਤੇ 12 1 ਵਜੇ ਦਾ ਟਾਈਮ ਹੋਵੇ ਫਿਰ ਵੀ ਇੰਨੀ ਗਿਣਤੀ 'ਚ ਤੁਹਾਡਾ ਆਉਣਾ ਸਾਨੂੰ ਇਹ ਦਰਸਾਉਂਦਾ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਦਿਲੋਂ ਪਿਆਰ ਕਰਦੇ ਹੋ ਰੋੜੀ ਸਾਹਿਬ ਨੂੰ ਦਿਲੋਂ ਚਾਹੁੰਦੇ ਹੋ ਤਾਂ ਹੀ ਇੱਥੇ ਤੁਸੀਂ ਪਹੁੰਚੇ। ਸੋ ਮੇਰੀ ਅਜੇ ਨਹੀਂ ਕੋ ਤੁਸੀਂ ਬੇਨਤੀ ਕਬੂਲ ਕਰੋ ਤੇ ਮੈਂ ਜਿਵੇਂ ਰੋੜੀ ਸਾਹਿਬ ਨੇ ਕਿਹਾ ਵੀ ਭੈਣ ਜੀ ਤੁਹਾਡੀ ਡਿਊਟੀ ਲਾਉਂਦੇ ਰਹਾਂਗੇ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦੀ ਹਾਂ ਜਦੋਂ ਵੀ ਰੋੜੀ ਸਾਹਿਬ ਬੁਲਾਉਣਗੇ ਮੈਂ ਤੁਹਾਡੇ ਵਿੱਚ ਹਾਜ਼ਰ ਹੋਵਾਂ। ਅੱਧੀ ਆਵਾਜ਼ 'ਚ ਤੁਹਾਡੇ ਵਿੱਚ ਹਾਜ਼ਰ ਹੋਵਾਂਗੀ ਜਦ ਮਰਜ਼ੀ ਬੁਲਾ ਲਿਓ ਤੇ ਜਿਹੜੇ ਵੀ ਤੁਹਾਡੇ ਏਰੀਆ ਦੇ ਕੰਮ ਨੇ ਜਿਹੜੇ ਵੀ ਅੱਜ ਤੁਸੀਂ ਵੀ ਵੀਰ ਕੋਈ ਨਾ ਕੋਈ ਕੰਮ ਦੱਸੋਗੇ ਕਿਸੇ ਨਾ ਕਿਸੇ ਦਾ ਕੰਮ ਹੋਊਗਾ ਮੈਂ ਆਰਾਮ ਨਾਲ ਤੁਹਾਡੀ ਸਾਰਿਆਂ ਦੀ ਗੱਲ ਸੁਣ ਕੇ ਜਾਊਂਗੀ। ਜਿਹੜੇ ਵੀ ਕੰਮ ਨੇ ਤੁਹਾਡੇ ਸਾਡੇ ਸਿਰ ਮੱਥੇ ਨੇ ਤਾਂ ਮੈਂ ਮਾਨ ਸਾਹਿਬ ਦੇ ਅੱਗੇ ਜਾ ਕੇ ਜ਼ਰੂਰ ਤੁਹਾਡੇ ਕੰਮਾਂ ਦੇ ਬਾਰੇ ਚਰਚਾ ਕਰੂੰਗੀ ਤੇ ਆਸ ਕਰੂੰਗੀ ਕਿ ਤੇ ਜਲ ਤੋਂ ਜਲਦ ਉਹ ਪੂਰੇ ਹੋਣ ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ